ਜੀਵਨ ਉਹ ਹਜੇ ਹੋਈ ਨਹੀਂ ਤਿਆਰ, ਚੱਲ ਗਾ ਯਾਰ।
ਬਸ ਬਸ ਆ ਗਈ, ਇੱਕ ਮਿੰਟ, ਥੋੜਾ ਜਿਹਾ ਕੰਮ ਸਾਂਭ ਲਾਂ।
ਕਦੋਂ ਦੀ ਉੱਠੀ ਤੇ ਕੋਈ ਕੰਮ ਹੀ ਨਹੀਂ ਸੰਭੇ ਕੇ, ਉਧਰ ਵੀ ਕੰਮ ਜ਼ਰੂਰੀ ਹੈ ਜਿੱਥੇ ਜਾਣਾ ਵਾ।
ਮੈਨੂੰ ਪਤਾ ਵਾ, ਤਾਂ ਹੀ ਤੇ ਸਾਂਭਣ ਡਈ ਆ। ਲੈ।
ਪਤਾ ਨਹੀਂ ਕਿੱਥੇ ਨਿੱਕੇ ਨਿੱਕੇ ਹੱਥ ਮਾਰੀ ਜਾਂਦੀ ਹੈ।
ਆ ਗਈ ਆ ਬਾਬਾ, ਤੁਸੀਂ ਵੀ ਨਾ ਬਹੁਤੀ ਅੱਤ ਕਰਾਉਂਦੇ ਜੇ। ਮੇਰੀ ਗੱਲ ਸੁਣੋ।
ਹਾਂਜੀ।
ਇੱਕ ਸੂਟ ਮੈਂ ਲੈ ਲਿਆ ਵਾ ਨਾਲ।
ਅੱਛਾ।
ਆਹੋ, ਤੇ ਪੈਸੇ ਰੱਖ ਲਏ ਜੇ?
ਆਹੋ।
ਹੈਂ?
ਪੈਸੇ ਤੇ ਪਾ ਦੇ ਮੈਂ ਜੇਬ 'ਚ।
ਅੱਛਾ, ਚੱਲ ਜਾ ਕੇ ਨਾ ਉਹਦੇ ਸਹੁਰੇ ਨੂੰ ਫੜਾ ਦਿਓ।
ਸਰਜੂ ਵੀ ਨਹੀਂ ਕਰਾਂ। ਆਹੋ, ਉਹ ਤੇ ਇਤਨਾ ਹੀ ਕਰੂੰਗਾ।
ਹੈਂ? ਵੀ ਜਿੰਨੇ ਭਾਵੇਂ ਜਿੰਨਾ ਮਰਜ਼ੀ ਕਹਿਣ ਨਾ ਵੀ ਨਹੀਂ ਲੋੜ ਜਾਂ ਨਹੀਂ ਲੈਣੇ, ਸਾਡੇ ਕੋਲ ਹੈਗੇ ਆ, ਪਰ ਫਿਰ ਵੀ ਰੱਖ ਦਿਓ। ਕਿਉਂ, ਕੋਈ ਗੱਲ ਨਹੀਂ, ਸਾਰਾ ਕੰਮ ਹੋ ਜਾਊਗਾ ਵਧੀਆ ਵਧੀਆ, ਤੇ ਫਿਰ ਆਪਾਂ ਕੋਈ ਲੈ ਲਾਂਗੇ।
ਉਹ ਨਹੀਂ, ਮੈਂ ਨਿਆਣਾ ਥੋੜਾ ਵਾ, ਮੈਂ ਮੇਰਾ ਤਾਂ ਮੈਂ ਸੰਨੀ ਨੂੰ ਫੜਾਵਾਂ।
ਚੱਲ ਜਿੰਨ- ਨਹੀਂ,
ਹੈਂ? ਪ੍ਰਾਹੁਣੇ ਨੂੰ ਫੜਾ ਦੂੰਗਾ। ਕਿਉਂਕਿ ਸਮਾਨ ਸਮੂਨ ਤੇ ਉਹਨੇ ਲੈਣ ਜਾਣਾ ਵਾ।
ਪ੍ਰਾਹੁਣੇ ਨੂੰ ਰਹਿਣ ਦੇ। ਮੈਂ ਤਾਂ ਨਹੀਂ, ਉਹਦੇ ਪਿਓ ਨੂੰ ਦੇ ਦਿਓ ਚੁੱਪ ਕਰਕੇ, ਫਿਰ ਵੀ ਸਿਆਣਾ ਬੰਦਾ ਸਿਆਣਾ ਹੁੰਦਾ ਵਾ।
ਓਏ ਆਹੋ, ਚੱਲ ਇਸ ਤਰ੍ਹਾਂ ਕਰ ਲੈਨੇ ਆ ਫਿਰ।
ਆਹੋ, ਤੇ ਆ ਮੈਂ ਰੋਟੀ ਵੀ ਟਿਫਨ ਵਿੱਚ ਪਾ ਲਿਆ ਵਾ।
ਹੈਂ?
ਟਿਫਨ ਵੀ ਪਾ ਲਿਆ ਵਿੱਚ ਮੈਂ, ਇੱਕ ਸੂਟ ਰੱਖ ਲਿਆ ਆਪਣਾ ਤੇ ਇੱਕ ਟਿਫਨ ਰੱਖ ਲਿਆ ਵਾ, ਰੋਟੀ ਪਾ ਲਈ ਆ ਤੇ ਚਲੋ ਚੱਲੀਏ ਫਿਰ, ਚੱਲੀਏ।
ਚਲੋ।
ਆਹੋ। ਚਲੋ ਗਾ।
ਕੀ ਕਿਤੇ ਮਨ ਨਾ ਡੁੱਬਾ ਡੁੱਬਾ ਜਿਹਾ ਹੋ ਜੇ।
ਕੋਈ ਡੁੱਬਾ ਨਹੀਂ, ਉੱਠੋ, ਬੱਸ ਲੰਘ ਜਾਣੀ ਜੇ ਫਿਰ।
ਹਾਂ, ਚਲੋ ਪ੍ਰਮਾਤਮਾ ਸੱਚੇ ਪਾਤਸ਼ਾਹ, ਚਲੋ ਕਿਤੇ ਜੀ ਦੇ ਦੇ, ਸਾਡੀ ਧੀ ਦੀ ਵੀ ਤਵਾਜੂ ਉੱਥੇ।
ਮੈਂ ਤੇ ਹੋ ਗਈ ਆ ਤਿਆਰ ਹੈ। ਮੁੰਡੇ ਨੂੰ ਕਹਿੰਨੀ ਆ ਵੀ ਛੇਤੀ ਛੇਤੀ ਨਿਕਲੀਏ, ਉਹ ਨਾ ਹੋਏ ਮਾਂ ਉਹਦੀ ਫਟਾਫਟ ਝੋਲਾ ਚੁੱਕ ਕੇ ਤੇ ਪਹੁੰਚ ਜੇ। ਉਹਨੇ ਕਿਹੜਾ ਕੁਛ ਕਰਨਾ ਵਾ, ਨਾ ਕੰਮ ਧੰਦਾ ਕੋਈ ਨਾ ਹੋਰ, ਝੋਲਾ ਹੀ ਚੁੱਕਣਾ ਵਾ, ਚੁੱਕ ਕੇ ਤੇ ਦੌੜ ਪੈਣਾ ਬਸ। ਆਪਾਂ ਤੇ ਹੁਣ ਤਿਆਰ ਆ, ਬਸ ਫਟਾਫਟ ਨਿਕਲ ਜਾਂਦੇ ਆ ਛੇਤੀ ਆਉਣ ਵਾਲੀ ਬਣਾਵੇ।
ਉਹ ਚਲੀਏ ਮੰਮੀ?
ਚੱਲ ਚੱਲ ਪੁੱਤ ਚੱਲੀਏ।
ਉਹ ਕੀ ਦੀ ਘਰੇ ਗੱਲਾਂ ਕਰੀ ਜਾਣ ਡੇ ਜੇ ਤੇ?
ਵੇ ਗੱਲਾਂ ਕਾਹਦੀਆਂ ਕਰਨੀਆਂ ਵਾ, ਮੈਂ ਤੇ ਤਿਆਰ ਵਾਂ ਹੈ, ਤੇ ਪੈਸਾ ਧੇਲਾ ਕੋਈ ਖੜਨਾ ਹੀ ਆ, ਉਹਨਾਂ ਤਾਂ ਕੁਛ ਦੱਸਿਆ ਹੀ ਨਹੀਂ ਮੈਨੂੰ ਵੀ ਕੀ ਆ ਤੇ ਕੀ ਨਹੀਂ ਆ।
ਤੁਹਾਨੂੰ ਪਤਾ ਹੀ ਆ ਪੈਸੇ ਵੇ ਕਿੰਨੇ ਕੁ ਲੱਗਦੇ ਆ।
ਤੇ ਲੀੜਾ ਕੱਪੜਾ ਵੀ ਖੜਨ ਦੀ ਲੋੜ ਹੈਗੀ ਆ, ਨਹੀਂ ਹੈਗੀ, ਹੁਣ ਕੀ ਹਿਸਾਬ ਕਿਤਾਬ ਉੱਥੇ ਮੈਨੂੰ ਤਾਂ ਕੋਈ ਪਤਾ ਹੀ ਨਹੀਂ ਆ। ਮੈਂ ਹੁਣ ਦੱਸ ਕੀ ਕਰਾਂ?
ਉਹ ਚੱਲ ਕੋਈ ਗੱਲ ਨਹੀਂ। ਉਹ ਆ ਵੀਰ ਦਾ ਫੋਨ ਆ ਗਿਆ ਈ ਓ।
ਜਾਂ ਤਾਂ ਬੰਦੇ ਨੂੰ ਪੁੱਛਾਂ ਭਲਾ ਇਹਨੂੰ।
ਹੈਲੋ, ਉਹ ਵੀਰ ਆ ਪਾਉਣਗੇ ਕੋ ਚਾਹੀਦਾ ਵਾ ਹੈ, ਵਧਾਈ ਬਣ ਗਈ ਆ।
ਵੇ ਮੁੰਡਾ ਹੋਇਆ ਵਾ?
ਉਹ ਲੈ ਫਿਰ ਤੇ ਬਹੁਤੀਆਂ ਮੁਬਾਰਕਾਂ ਹੋਣ ਤੁਹਾਨੂੰ।
ਸਾਇਰਸ ਲੈ ਸ਼ੁਕਰ ਆ ਕਿਤੇ ਮਾਲਕ ਦਾ ਹੈ, ਕਿਤੇ ਮਾਲਕ ਨੇ ਛੇਤੀ ਸੁਣ ਲਈ ਮੇਰੀ ਤੇ।
ਆ ਚਲੋ ਠੀਕ ਆ, ਕੋਈ ਨਹੀਂ, ਅਸੀਂ ਆਉਂਦੇ ਆ।
ਸ਼ੁਕਰ ਆ, ਜਾਵੇ ਡੱਬੇ ਡੁੱਬੇ ਲੈ ਕੇ ਆ ਛੇਤੀ ਛੇਤੀ ਕਿਤੇ ਹੈ, ਕਿਤੇ ਆਹ ਤੇ ਬਹੁਤੀ ਖੁਸ਼ੀ ਵਾਲੀ ਗੱਲ ਸੁਣਾਈ।
ਚੰਗਾ ਚੰਗਾ। ਉਹ ਗੁੜੀਆ ਹੋਈ ਆ, ਸਾਡੇ ਘਰ ਲక్ష్ਮੀ ਆ ਗਈ ਆ।
ਹਾਏ ਮੈਂ ਸੱਚੀ?
ਆਹੋ।
ਹਾਏ ਵੇ ਕੀ, ਹਾਏ ਹਾਏ ਵੇ ਮੈਨੂੰ ਤਾਂ ਅੱਗੇ ਹੀ ਪਤਾ ਸੀ।
ਲੈ ਤੈਨੂੰ ਕੀ ਹੋ ਗਿਆ ਮੰਮੀ? ਹੈਂ?
ਮੈਂ ਰਹਿਣ ਦੇ ਮੈਨੂੰ ਤੂੰ।
ਓਏ ਆ ਇੱਥੇ ਬੈੱਡ ਤੇ ਬਹਿ, ਕੀ ਹੋ ਗਿਆ ਤੈਨੂੰ?
ਹਾਏ ਵੇ ਮੈਨੂੰ ਕੁਛ ਹੋ ਚੱਲਿਆ ਈ ਓ।
ਲੈ
ਹਾਏ ਰੱਬਾ ਮੇਰਿਆ, ਹਾਏ ਵੇ ਹਾਏ ਵੇ ਮੈਨੂੰ ਕੁਛ ਹੋ ਚੱਲਿਆ ਈ ਓ।
ਉਹ ਇਦਾਂ ਕੰਡੀ ਆ, ਇਦਾਂ ਕੋ ਕੰਡਿਆ ਵੀ ਕੀ ਹੋ ਗਿਆ ਵਾ? ਉਹ ਚਲੋ ਚਲੀਏ ਯਾਰ ਗਾ ਉੱਥੇ ਡੱਬੇ ਡੁੱਬੇ ਲੈ ਕੇ।
ਵੇ ਚੁੱਪ ਕਰ ਜਾਵੇ, ਡੱਬੇ ਲੈ ਕੇ ਚੱਲੀਏ।
ਆ ਮੈਨੂੰ ਤਾਂ ਅੱਗੇ ਪਤਾ ਸੀਗਾ ਕੁੜੀ ਦੇ ਲੱਛਣ ਦਿਖਦੇ ਹੀ ਮੈਨੂੰ ਵੀ ਇਹਨੇ ਕੁੜੀ ਜੰਮਣੀ ਆ।
ਉਹ ਰੱਬ ਦੇ ਹੱਥ ਵਸ ਹੁੰਦਾ ਕੀ ਆਉਣਾ ਕੀ ਨਹੀਂ, ਇਹ ਕਿਹੜੀ ਗੱਲ ਵਾ?
ਵੇ ਚੁੱਪ ਕਰ ਜਾ, ਮੇਰੇ ਦਿਲ ਨੂੰ ਕੁਛ ਹੋਣ ਡਿਆ ਈ ਓ। ਆ ਨਵੀਂ ਅੰਤਰੀ ਖਬਰ ਸੁਣਾਤੀ ਮੈਨੂੰ। ਇੱਕ ਪਾਸੇ ਢਿੱਡ ਪੜਾ ਲਿਆ ਹੋਣਾ ਵਾ, ਇੱਕ ਪਾਸੇ ਕੁੜੀ ਜੰਮ ਕੇ ਸੁੱਟਦੀ ਪੱਥਰ ਅੰਤਰਾ।
ਉਹ ਨਾਰਮਲੀ ਪ੍ਰਸ਼ਨ ਹੋਇਆ ਵਾ।
ਤੇ ਸ਼ੁਕਰ ਆ ਮਾਲਕ ਦਾ ਤਾਂ ਵੀ ਕਿਤੇ ਆਪਰੇਸ਼ਨ ਨਹੀਂ ਹੋਇਆ ਤੇ ਨਾਰਮਲ ਵਾ। ਤੇ ਆਹ ਤੇ ਕਿੱਥੋਂ ਪਵਾੜਾ ਅੰਤਰਾ ਕਿਤੇ ਹੋ ਗਿਆ, ਮੈਨੂੰ ਤੇ ਇਹ ਨੀ ਸਮਝ ਆਉਣ ਡਈ ਕਿਤੇ।
ਉਹ ਮੰਮੀ ਹਾਂ ਗੱਲਾਂ ਕਿਉਂ ਕਰਨ ਡਿਆ ਪਈ ਆ?
ਵੇ ਚੁੱਪ ਕਰ।
ਮਾਂ ਮਾਂ ਕੇ ਚਿਰਾਂ ਬਾਅਦ ਘਰ ਰੌਣਕਾਂ ਆਈਆਂ ਵਾ।
ਵੇ ਕਾਹਦੀਆਂ ਰੌਣਕਾਂ ਆਈਆਂ ਵੇ ਚਿਰਾਂ ਬਾਅਦ?
ਏਦਾਂ ਨੀ ਕਰੀਦਾ ਹੁੰਦਾ, ਠੀਕ ਆ ਨਾ?
ਆਹੋ ਕਿੱਦਾਂ ਕਰੀਦਾ ਵਾ? ਮੈਂ ਤਾਂ ਸੁੱਖ ਨਾਲ ਸੁੱਖ ਦੀ ਵੇ ਮੈਂ ਧੀ ਆ ਤੇ ਫਿਰ ਕੀ ਹੋਇਆ?
ਤੇ ਤੂੰ ਵੀ ਕਿਸੇ ਦੀ ਧੀ ਆ,
ਆ ਮੈਂ ਗਾੜੀ ਨਹੀਂ ਨਾ ਚਾਹੁੰਦੀ ਵੀ ਇਹ ਉਹੋ ਜਿਹੀ ਆ ਤੇ ਗਾੜੀ ਫੇਰ ਗਾੜੀ ਉਹੋ ਜਿਹਾ ਪੱਥਰ ਆ ਜੇ।
ਗਾੜੀ ਨਹੀਂ ਚਾਹੁੰਦੀ। ਹੱਦ ਹੋ ਗਈ ਤੁਹਾਡੇ ਵਾਲੀ।
ਆ ਉਹੋ ਜਿਹੀ ਆ ਗਈ ਹੋਣੀ ਫੇਰ ਜਿਹੋ ਜਿਹੀ ਲਿਆਂਦੀ ਆ।
ਉਹ ਸਾਡੀ ਕਿਹੜੀ ਕੋਈ ਭੈਣ ਹੈਗੀ?
ਵੇ ਸ਼ੁਕਰ ਕਰ ਮਾਲਕ ਦਾ ਨਹੀਂ ਭੈਣ ਤੇ। ਤੂੰ ਭੈਣ ਕੀ ਕਰਨੀ ਸੀਗੀ? ਬਥੇਰੀਆਂ ਭੈਣਾਂ ਵਾ ਇੱਥੇ ਜਗਤ ਤੇ, ਤੈਨੂੰ ਭੈਣਾਂ ਚਾਹੀਦੀਆਂ ਸੀਗੀਆਂ। ਆਹ ਲਾ ਲਈ ਚਾਅ ਸਾਰੇ, ਚਾਚੇ ਵਾਲੇ ਵੀ ਤੇ ਭਰਾ ਵਾਲੇ ਵੀ। ਚੰਗਾ ਤੈਨੂੰ ਭੈਣ ਚਾਹੀਦੀ ਸੀਗੀ।
ਓਏ ਉਹ ਤੇ ਮੈਂ ਲਾ ਲਊਂਗਾ, ਤੁਹਾਨੂੰ ਕੀ ਹੋ ਗਿਆ ਵਾ?
ਹੋ ਗਿਆ ਮੈਨੂੰ ਨਵਾਂ ਪਵਾੜਾ ਅੰਤਰਾ ਪੈ ਗਿਆ ਕਿਤੇ। ਤੇ ਮੈਂ ਤਾਂ ਸੋਚਿਆ ਹੀ ਨਹੀਂ, ਜਿੱਦਾਂ ਦੀ ਵੀ ਹੈਗੀ ਸੀ ਨਾ, ਮੈਂ ਤੇ ਆਂਦੀ ਸੀਗੀ ਕਿ ਚੱਲ ਦਿਨ ਰਾਤ ਅਰਦਾਸਾਂ ਕਰਦੀ ਸੀਗੀ ਕਿ ਸੱਚੇ ਪਾਤਸ਼ਾਹ ਆ ਹੁਣ ਕੁੜੀ ਨਾ ਹੋਵੇ ਪੋਤੀ ਬਖਸ਼ੀ।
ਉਹ ਤੇਰੀ ਮੰਮੀ ਸੋਚ ਹੀ ਬੜੀ ਗਲਤ ਹੋ ਗਈ ਆ। ਤੇ ਅੱਜ ਕੱਲ ਕੁੜੀ ਮੁੰਡੇ 'ਚ ਕੋਈ ਫਰਕ ਥੋੜੀ ਹੁੰਦਾ ਵਾ?
ਵੇ ਮੇਰੀ ਸੋਚ ਨਹੀਂ ਗਲਤ ਹੋ ਗਈ। ਕਿਉਂ ਨਹੀਂ ਹੁੰਦਾ ਵੇ? ਕਿਉਂ ਨਹੀਂ ਹੁੰਦਾ ਫਰਕ ਕੁੜੀ ਮੁੰਡੇ 'ਚ?
ਐਵੇਂ ਹੀ।
ਹੈ ਆ ਕੁੜੀਆਂ ਤਾਂ ਤੇਰੇ ਜੋ ਜੰਮਦੀਆਂ ਉਹ ਖਾਣਾ ਸ਼ੁਰੂ ਹੋ ਜਾਂਦੀਆਂ ਵਾ ਤੇ ਪੁੱਤ ਨੇ ਕਮਾਈ ਕਰਕੇ ਘਰੇ ਲਿਆਉਣੀ ਆ।
ਉਹ ਧੀਆਂ ਵੀ ਕਮਾਉਂਦੀਆਂ ਵਾ, ਪੋਤੀ ਨਹੀਂ ਕਮਾਉਂਦੇ ਇਕੱਲੇ, ਠੀਕ ਆ ਨਾ?
ਸਵਾਹ ਕਮਾਉਂਦੀਆਂ ਈ ਧੀਆਂ। ਉਹ ਚੁੱਪ ਕਰ ਜਾ, ਮੇਰਾ ਮੂੰਹ ਨਾ ਖਲਾ।
ਉਹ ਚਲੀ ਗਿਆ ਮੈਂ ਨਾ ਹੁਣ।
ਉਹ ਮੈਂ ਕਿਤੇ ਨਹੀਂ ਜਾਣਾ, ਜਿੱਥੇ ਜਾਣਾ ਚੱਲ ਜਾ।
ਕੋ ਚੱਲ ਜਾਇਆ ਅੰਮੀ ਤੂੰ ਘਰੇ ਹੀ।
ਪੈਸੇ ਪੂਹੇ ਮੰਗੇ ਹੋਣੇ ਉਹਨੇ ਹੋਰ।
ਉਹ ਨਹੀਂ ਕੋਈ ਨਹੀਂ, ਪੈਸੇ ਦੇ ਦਾਂਗੇ ਫਿਰ ਆਪਾਂ।
ਜਾ ਜਾ, ਕੁੜੀ ਜੰਮ ਲਈ ਉਹਨੇ, ਮੈਂ ਜਾ ਕੇ ਵੇਖਾਂ ਉਹਦਾ ਬੂਥਾ, ਮੈਨੂੰ ਨੀ ਲੋੜ। ਚੱਲ ਜੇ ਉਹਦੀ ਮਾਂ ਉੱਥੇ ਜਾ ਕੇ ਕਰ ਲਿਓ ਉਤਲੀਆਂ ਪੋਤਲੀਆਂ ਨਾਨੀ ਦੋਹਤੀ ਦੀਆਂ। ਮੇਰੇ ਕੋਲ ਤਾਂ ਨੀ ਨਾ ਸਾਂਭੀ ਜਾਣੀ ਆ, ਮੇਰੇ ਕੋਲ ਤਾਂ ਬਰਦਾਸ਼ਤ ਨਹੀਂ ਹੋਣ ਡਿਆ। ਕਰਾਂ ਮੈਂ ਕੀ ਕਰਾਂ? ਮੈਨੂੰ ਤਾਂ ਨਵੀਂ ਖਬਰ ਸੁਣਾ ਗਿਆ ਵਾ। ਨਾ ਮੈਂ ਜੀਣ ਜੋਗੀ ਨਾ ਮੈਂ ਮਰਨ ਜੋਗੀ। ਕਰਨਾ ਕੀ ਆ? ਇਹਨਾਂ ਮਾਵਾਂ ਧੀਆਂ ਦੇ ਝੋਲੇ 'ਚ ਪਾ ਕੇ ਕੱਪੜੇ ਨਾ ਨਾਲ ਹੀ ਤੋਰੂੰਗੀ ਉਹਦੇ। ਆਉਂਦੀ ਹੋਣੀ ਬੜੇ ਦੰਦ ਕੱਢਦੀ ਉਹ ਵੀ ਕਿ ਮੇਰੀ ਧੀ ਡਈ ਨਿਆਣਾ ਜੰਮਣ ਤੇ ਮੁੰਡਾ ਹੀ ਜੰਮਣਾ ਵਾ। ਬੜੀ ਖੁਸ਼ ਹੋਣੀ ਆ। ਮੇਰੀਆਂ ਰੀਝਾਂ ਖੁਆਇਸ਼ਾਂ ਕਿੱਥੋਂ ਪੂਰੀਆਂ ਹੋਣੀਆਂ ਵਾ? ਮੇਰੀਆਂ ਨਹੀਂ ਪੂਰੀਆਂ ਹੋਣੀਆਂ, ਨਾ ਹੀ ਪੁੱਤ ਵਿਆਹਿਆ ਹੋਈਆਂ ਤੇ ਨਾ ਹੀ ਹੁਣ। ਬਸ ਹੁਣ ਸਾਰੀ ਉਮਰ ਅੰਤਰ ਅੱਗੇ ਇੱਕ ਤੇ ਦੀਵਾ ਬਲਦਾ ਰਿਹਾ ਉਹਨੂੰ ਵੇਖ ਕੇ, ਤੇ ਹੁਣ ਆ ਸੜੀ ਜਿਹੀ ਜੰਮ ਲਈ ਆ ਤੇ ਹੁਣ ਇਹਦੇ ਵੱਲ ਵੇਖ ਕੇ ਬਲਦਾ ਰਹਿਣਾ। ਮੈਂ ਇਹਨੂੰ ਇੱਥੇ ਨਹੀਂ ਰਹਿਣ ਦੇਣਾ। ਸਵਾ ਮਹੀਨਾ ਕਰਾਊ ਜਾ ਕੇ ਆਪਣੀ ਮਾਂ ਕੋਈ। ਉਹਦੀ ਮਾਂ ਆਉਂਦੀ ਆ ਨਾ, ਹੱਥ ਜੋੜਨੇ ਉਹਦੇ ਗਾੜੀ ਮੈਂ ਵੀ ਲੈ ਜਾ ਇਹਨੂੰ ਚੁੱਕ ਕੇ ਡੋਲੇ ਨੂੰ, ਮੈਂ ਨਹੀਂ ਰੱਖਣੀ ਇੱਥੇ, ਮੈਂ ਨਹੀਂ ਸਾਂਭਣੀ, ਮੈਂ ਤਾਂ ਠੋਕ ਠੋਕ ਜਵਾਬ ਦੇਣੇ ਆ। ਮੇਰੇ ਦਿਲ ਨੂੰ ਕੁਛ ਹੋਣ ਡਿਆ, ਜਾ ਕੇ ਘੁੱਟ ਪਾਣੀ।
ਚੱਲ ਯਾਰ ਛੇਤੀ ਛੇਤੀ ਡੱਬੇ ਦੋ ਲੈ ਕੇ ਨਾ ਤੇ ਜਾਵਾਂ। ਮੰਮੀ ਦਾ ਤਾਂ ਕੰਮ ਹੀ ਉਹ ਆ।
ਉਹ ਤੂੰ ਜਿੰਮ ਚੱਲ ਪਿਆ ਹਲੇ?
ਉਹ ਨਹੀਂ ਨਹੀਂ, ਉਹ ਤੁਹਾਨੂੰ ਵਧਾਈਆਂ ਹੁਣ ਬਹੁਤੀਆਂ ਬਹੁਤੀਆਂ।
ਹਾਂ, ਕਾਹਦੀਆਂ ਵਧਾਈਆਂ?
ਉਹ ਤੁਸੀਂ ਦਾਦਾ ਹੀ ਬਣ ਗਏ ਜੇ, ਪੋਤੀ ਆ ਗਈ ਤੁਹਾਡੇ ਘਰ।
ਉਹ ਸੱਚੀ?
ਸੱਚੀ। ਉਹ ਮੈਂ ਤਾਂ ਉੱਧਰ ਚੱਲਾਂ ਸੀਗਾ।
ਉਹ ਕਿੱਦਾਂ, ਠੀਕ ਆ ਕੁੜੀ?
ਆਹੋ ਠੀਕ ਆ, ਉਹ ਕਹਿੰਦੇ ਨੋਰਮਲ ਹੀ ਹੋ ਗਿਆ ਸਭ ਕੁਝ।
ਅੱਛਾ, ਉਹ ਤੇ ਤੇਰੀ ਮਾਂ?
ਹਾਂਜੀ ਹਾਂਜੀ। ਉਹ ਮਾਂ ਦਾ ਕੀ ਦੱਸਾਂ, ਅਜੇ ਮਾਂ ਨੂੰ ਦੱਸਿਆ ਹੀ ਪੋਤੀ ਵੱਲੋਂ ਤੇ ਮੰਮੀ ਸਿਰ ਫੜ ਕੇ ਤੇ ਉੱਥੇ ਬਹਿ ਗਈ ਆ।
ਉਹ ਬੇੜਾ ਗਰਕ ਹੋ ਜੇ ਜੀ ਦਾ ਹੈ।
ਕਹਿੰਦੀ ਸਾਡੇ ਘਰ ਪੱਥਰ ਆ ਗਿਆ, ਜੇ ਹੋ ਗਿਆ, ਉਹ ਹੋ ਗਿਆ, ਇਦਾਂ ਹੋ ਗਿਆ ਜਾਂ ਉਹ ਹੋ ਗਿਆ।
ਉਹ ਮੈਨੂੰ ਤਾਂ ਬੜਾ ਚਾਅ ਈ ਓ, ਮੈਂ ਵੀ ਆਨਾ ਮੇਰੇ ਘਰ ਕੁੜੀ ਹੋਵੇ ਹੈ ਤੁਹਾਡੀ।
ਉਹ ਮੈਨੂੰ ਤਾਂ ਆਪ ਬੜੀ ਖੁਸ਼ੀ ਹੋਈ ਆ। ਮੈਂ ਕਿਹਾ ਸਾਡੀ ਕਿਹੜੀ ਕੋਈ ਭੈਣ ਸੀਗੀ, ਤੇ ਚੱਲ ਮੈਂ ਹੁਣ ਭਤੀਜੀ ਸਹੀ।
ਆਹੋ, ਉਹ ਮੈਨੂੰ ਬੜੀ ਯਾਰ ਕੁੜੀ ਦੀ ਰੀਝ ਸੀ ਹੈ। ਤੁਸੀਂ ਜਦੋਂ ਕੱਲ ਨੂੰ ਵਿਆਹ ਜਾਣਾ ਨਾ, ਤੁਸੀਂ ਨੀ ਪੁੱਛਣਾ ਸਾਨੂੰ, ਕੁੜੀਆਂ ਦੁੱਖ ਵਢਾਉਂਦੀਆਂ ਹੁੰਦੀਆਂ ਵਾ।
ਉਹ ਤਾਂ ਡੈਡੀ ਜੀ ਗੱਲ ਸਹੀ ਆ।
ਆਹੋ, ਮਾਂ ਤੇਰੀ ਨੂੰ ਇਹਨਾਂ ਗੱਲ ਦਾ ਪਤਾ ਨਹੀਂਗਾ।
ਉਹ ਚਲੋ ਤੁਸੀਂ ਬੈਠੋ ਜਾ ਕੇ ਅੰਦਰ ਤੇ ਮੰਮੀ ਦਾ ਹਾਲ ਚਾਲ ਪੁੱਛ ਲਓ ਜਾ ਕੇ, ਤੇ ਮੈਂ ਡੱਬੇ ਲੈ ਆਵਾਂ ਦੋ ਜਾ ਕੇ ਹਾਂ ਦੁਕਾਨੋਂ, ਉਹ ਆਉਣੀ ਵਾਲੇ ਹੋਣੇ ਉਹ ਵੀ।
ਚੱਲ ਠੀਕ ਲੱਗੇ ਹੁਣ।
ਆਹੋ ਆਹੋ ਲੱਗੇ ਸੀ।
ਅੱਛਾ ਅੱਛਾ, ਉੱਥੇ ਜਾਣ ਦੀ ਲੋੜ ਨਹੀਂ ਹੁਣ।
ਉਹ ਨਾ ਨਾ ਜਾਣ ਦੀ ਲੋੜ ਨਹੀਂ ਹੈਗੀ ਹੁਣ, ਬਸ ਚੱਲੀਏ ਹੁਣ।
ਚੱਲ ਠੀਕ ਆ, ਜਾ ਧਿਆਨ ਨਾਲ ਜਾਈ ਹੌਲੀ ਹੌਲੀ, ਚੰਗਾ।
ਹਾਂਜੀ ਹਾਂਜੀ ਕੋਈ ਨਹੀਂ।
ਲੈ ਬਈ ਸ਼ੁਕਰ ਆ ਮਾਲਕਾ, ਸਾਡੇ ਘਰ ਵੀ ਨਾ ਲక్ష్ਮੀ ਆਈ ਆ। ਮੈਨੂੰ ਬੜੀ ਰੀਝ ਸੀ ਕੁੜੀ ਦੀ ਆ। ਇਹਨੂੰ ਪਤਾ ਨਹੀਂ ਪ੍ਰਭ ਨੂੰ ਕੀ ਹੋਇਆ ਵਾ, ਇਹਦੇ ਲੈਣਾ ਜਾ ਕੇ ਖਬਰ ਮੈਂ।
ਹੈ ਭੈਣ, ਕੀ ਦੱਸਾਂ ਤੈਨੂੰ ਮੈਂ, ਆਵਾਜ਼ ਮੇਰੀ ਕਿੱਥੋਂ ਠੀਕ ਹੋਣੀ ਆ। ਉਹ ਕੁੜੀ ਜੰਮਤੀ ਉਹਨੇ ਫੇਰ। ਆਹੋ, ਅੱਗੇ ਮੇਰੇ ਕੋਲ ਇੱਕ ਨਹੀਂ ਬਰਦਾਸ਼ਤ ਹੁੰਦੀ, ਤਾਂ ਹੁਣ ਦੋ ਦੋ ਚੜੇਲਾਂ ਹੋ ਗਈਆਂ ਈ। ਕੀ ਕਰਾਂ ਮੈਂ, ਮੇਰਾ ਤਾਂ ਇੰਨਾ ਮੰਦਾ ਹਾਲ ਹੋਣ ਡਿਆ ਇਹ ਸੁਣ ਕੇ ਉਦੋਂ ਦਾ। ਤੇ ਮੈਂ ਨਹੀਂ ਗਈ, ਚੱਲੀ ਸੀਗੀ, ਤਿਆਰ ਹੋਈ ਸੀ ਮੈਂ। ਆਹ ਮੈਂ ਤਾਂ ਸਾਇਰਸ ਫੋਨ ਆ ਗਿਆ ਉਹਦਾ, ਪਤਾ ਲੱਗ ਗਿਆ ਮੈਨੂੰ ਘਰੇ, ਤੇ ਮੈਂ ਤਾਂ ਉੱਥੇ ਮਰ ਗਈ। ਕੀ ਦੱਸਾਂ ਤੈਨੂੰ ਮੈਂ, ਇਹ ਘਾਟ ਸੀਗੀ। ਇਹ ਕਾਹਦਾ ਹੌਸਲਾ ਰੱਖਾਂ, ਹੌਸਲਾ ਹੌਸਲਾ ਕਾਹਦਾ ਹੁਣ। ਆਹ
ਉਹ ਕਿੱਥੇ ਵੜੀ ਪ੍ਰਭ?
ਆ ਜਾਓ, ਇੱਥੇ ਹੀ ਆ। ਚੱਲ ਚੰਗਾ ਭੈਣ, ਬਾਅਦ ਚ ਕਰੂੰਗੀ। ਸਤਿ ਸ੍ਰੀ ਅਕਾਲ।
ਲੈ ਬਈ, ਅੱਜ ਤਾਂ ਦਿਨ ਬਹੁਤ ਵਧੀਆ ਚੜਿਆ ਈ। ਤੈਨੂੰ ਕੀ ਹੋ ਗਿਆ ਵਾ?
ਲੱਡੂ ਲੁੱਡੂ ਲੈ ਆਉਣੇ ਸੀਗੇ, ਤੈਨੂੰ ਵਧੀਆ ਚੜਿਆ ਤੇ ਬਰਫੀ ਲਿਆਉਣੀ ਸੀਗੀ, ਪਟਾਕੇ ਪਟੂਕੇ ਲਿਆਓ, ਉਹ ਚਲਾਓ, ਲੋਕਾਂ ਸਾਰਿਆਂ ਨੂੰ ਪਤਾ ਲੱਗੇ ਕੁੜੀ ਜੰਮੀ।
ਗਿਆ ਲੈਣ ਮੁੰਡਾ ਬਰਫੀ ਲੈ। ਓ ਹੋ ਹੋ, ਮੈਨੂੰ ਲੱਗਦਾ ਵੀ ਕੁੜੀ ਆ ਗਈ ਸਾਡੇ ਘਰ ਨਵੀਂ ਤੇ ਤੈਨੂੰ ਅਟੈਕ ਹੋਣਾ ਉਦਾਂ ਹੀ।
ਮੈਨੂੰ ਕੋ ਅਟੈਕ ਹੋਵੇ, ਮੈਨੂੰ ਕੋ ਹੋਵੇ ਹੈ, ਜਿਹਨੇ ਜੰਮੀ ਉਹਨੂੰ ਹੋਵੇ।
ਤੇਰਾ ਪਟਾਕਾ ਪੈਣਾ ਜਾਪਦਾ ਇਦਾਂ ਜਿੱਦਾਂ ਤੂੰ ਕਰਦੀ ਹੈ। ਉਹਨੂੰ ਹੋਵੇ,
ਆਹ
ਹੱਦ ਹੋ ਗਈ ਤੇਰੇ ਵਾਲੀ। ਉਹ ਲੋਕੀ ਖੁਸ਼ੀ ਮਨਾਉਂਦੇ ਵੀ ਸਾਡੇ ਘਰ ਜੀ ਆਇਆ ਵਾ,
ਹੱਦ ਕਾਦੀ ਹੋ ਗਈ ਨੀ, ਕਾਹਦੀ ਖੁਸ਼ੀ ਮਨਾਉਂਦੇ ਲੋਕੀ? ਕਿਤੇ ਮੁੰਡਾ ਹੁੰਦਾ, ਕਿਤੇ ਪੋਤਾ ਹੁੰਦਾ, ਕਿਤੇ ਚਾਅ ਮਲਾਲ ਕਰਦੀ, ਕਿਤੇ ਢੋਲ ਵਜਾਉਂਦੀ, ਕਿਤੇ ਪਟਾਕੇ ਚਲਾਉਂਦੇ, ਕਿਤੇ ਮਠਿਆਈਆਂ ਵੰਡਦੀ ਹੈ। ਤੇ ਕੀ ਕਰਾਂ ਹੁਣ ਮੈਂ ਦੱਸ, ਕਿਹੜੇ ਖੂਹ ਜਾ ਕੇ ਛਾਲ ਮਾਰਾਂ ਮੈਂ?
ਤੇ ਹੁਣ ਕੀ ਹੋ ਗਿਆ ਹੁਣ ਵੜਦਾ?
ਕੀ ਵੰਡਾ?
ਮੈਂ ਤਾਂ ਲੋਹੜੀ ਵੰਡੂਗਾ ਸੀ।
ਆਹੋ ਲੋਹੜੀ ਵੰਡੇਗਾ ਤੂੰ, ਬਹੁਤ ਉਹਨੇ ਮੈਂ ਕਹਿੰਦੀ ਮਹਾਨ ਕੰਮ ਕੀਤਾ ਵਾ ਨਾ, ਲੋਹੜੀ ਵੰਡੇਗਾ ਤੂੰ।
ਮੈਂ ਤਾਂ ਆਣਾ ਸਾਡੇ ਘਰ ਇੱਕ ਤੇ ਕੁੜੀ ਹੁੰਦੀ ਹੈ ਤੇ
ਚੱਲ ਮਾਲਕ ਨੇ ਤੇਰੀ ਅਰਦਾਸ ਸੁਣ ਲਈ ਫਿਰ, ਹੈਂ ਤੈਨੂੰ ਦਿੱਤੀ ਧੀ ਤੇ ਗਾੜੀ ਤੇਰੇ ਪੁੱਤ ਨੂੰ ਦੇ ਦਿੱਤੀ।
ਸੁਣੀ ਆ ਕੇ ਲਾਗੇ ਹੋ ਸੁਣੀ ਆ। ਉਹ ਤੈਨੂੰ ਕਾਹਦਾ ਪਾਲਾ ਚੜਿਆ ਯਾਰ?
ਮੈਨੂੰ ਕਾਹਦਾ ਪਾਲਾ ਚੜਨਾ ਵਾ, ਮੈਂ ਤਾਂ ਅੱਗੇ ਉਹਨੂੰ ਮਹਾ ਬਰਦਾਸ਼ਤ ਕਰਦੀ ਤੇ ਉਹੋ ਜਿਹੀ ਸਗਾਤ ਹੋਰ ਆ ਗਈ ਘਰ 'ਚ।
ਵੇਖ ਲਈ ਆ, ਜਦੋਂ ਦਾ ਦੂਜਾ ਮੁੰਡਾ ਵਿਆਹ ਗਿਆ ਨਾ ਤੇ ਮੁੜ ਕੇ ਪੁੱਛਣਾ ਤੈਨੂੰ ਉਹਨੇ ਕੁੜੀ ਨਹੀਂ ਆ।
ਆਹ ਵੇਖੋ ਤੁਹਾਡੇ ਗਾੜੀ ਜੋੜੇ ਹੱਥ, ਨਾ ਮੈਨੂੰ ਤੁਸੀਂ ਪੁੱਛਿਓ ਤੇ ਨਾ ਹੀ ਮੈਨੂੰ ਉਹ ਪੁੱਛੇ। ਉਹ ਮੈਂ ਨੀ ਉਹਦੇ ਮੱਥੇ ਲੱਗਣਾ ਚਾਹੁੰਦੀ।
ਉਹ ਜਿੱਦਾਂ ਦੀ ਤੇਰੀ ਆਦਤ ਵਾ ਨਾ, ਤੈਨੂੰ ਮੈਂ ਵੀ ਨਹੀਂ ਪੁੱਛਣਾ।
ਉਹ ਤਾਂ ਮੈਨੂੰ ਅੱਗੇ ਦਿਖਦਾ ਵਾ, ਜਿੰਨਾ ਤੁਸੀਂ ਮੇਰਾ ਸਾਥ ਦਿੰਦੇ ਜੇ, ਜਿੰਨੀ ਮੇਰੀ ਹਾਂ 'ਚ ਹਾਂ ਮਿਲਾਉਂਦੇ ਜੇ, ਸਭ ਜਾਣਦੀ ਆ ਮੈਂ।
ਉਹ ਕਦੇ ਵਾਲਾਂ ਨੂੰ ਤੇਲ ਤੂੰ ਲਾਇਆ ਕਰ, ਤੇਰਾ ਕਦੇ ਸਿਰ ਠੰਡਾ ਰਵੇ ਤੇਰਾ।
ਇਹ ਨੀ ਠੰਡਾ ਹੋਣਾ ਹੁਣ, ਇਹ ਹੁਣ ਬਲਦਾ ਹੀ ਰਹਿਣਾ ਵਾ। ਤੇ ਗੱਲ ਸੁਣ ਲਓ ਮੇਰੀ, ਆਉਂਦੇ ਹੋਣੇ ਨੇ ਮਾਂ ਪਿਓ, ਤਾਂ ਮੈਂ ਉਹ ਨਾਲ ਹੀ ਤੋਰਨੀ ਆ।
ਲੈ ਯਾਰ, ਆਹ ਤਾਂ ਦਿਮਾਗ 'ਚ ਗੱਲ ਹੈ ਨੀ ਗੀ, ਫੋਨ ਕਰੇ ਦੇਵਾਂ ਉਹਨਾਂ ਨੂੰ।
ਆਹ
ਤੇ ਤੂੰ ਜੇ ਮੇਰੀ ਗੱਲ ਸੁਣਦਾ, ਜੇ ਕਿਤੇ ਉਹਨਾਂ ਸਾਹਮਣੇ ਕੋਈ ਗੱਲ ਕੀਤੀ ਤੇ ਮੈਂ ਤੈਨੂੰ ਨਾਲ ਤੋਰ ਦੂੰਗਾ ਪਰੇ ਨੂੰ ਫਿਰ।
ਨਾ ਕਿੱਧਰ ਨੂੰ ਪਰੇ ਤੋਰ ਦੋਗੇ ਤੁਸੀਂ ਮੈਨੂੰ? ਹੈ ਤੁਰੂਗੀ ਉਹਨਾਂ ਦੀ ਕੁੜੀ, ਤੁਰੂਗੀ ਤੁਰੂ ਉਹਨਾਂ ਦੀ ਦੋਤੀ ਨਾਲ ਤੁਰੂਗੀ, ਮੈਂ ਕਿ ਤੁਰਾਂ ਨਾਲ ਉਹਦੇ?
ਆਹ ਨਾਲ ਤੋਰ ਦੇਣੀ ਆ ਤੂੰ। ਕਿਉਂ ਤੋਰਨੀ ਆ ਕੁੜੀ ਤੂੰ? ਮੈਂ ਤਾਂ ਕਹੀ ਨਾ ਜਾਣ ਦੂੰ ਨਿੱਕੀ ਜਿਹੀ ਕੁੜੀ ਨੂੰ, ਮੈਂ ਤਾਂ ਖੜਾਇਆ ਕਰਨਾ ਇਹਨੂੰ।
ਖਡਾਇਆ ਕਰਨਾ ਨਿੱਕੀ ਜੀ ਕੁੜੀ ਨੂੰ, ਵੱਡਾ ਚਲਾਕ ਕਿਤੇ ਤੂੰ ਤੇ ਆਉਂ ਜਿਹਦਾ ਪਤਾ ਨਹੀਂ ਕਿਹੜਾ ਕਿਤੇ ਖਡਾਉਣਾ ਕਿਤੇ ਲੱਭ ਗਿਆ ਤੈਨੂੰ, ਕਿਤੇ ਐਡਾ ਸੋਹਣਾ ਅਰਸ਼ਾਂ ਦਾ ਤਾਰਾ ਕਿਤੇ ਸਗਾਤ ਕਿਤੇ।
ਮੈਂ ਮੇਰਾ ਪਤਾ ਹੀ ਇਰਾਦਾ ਵਾ ਤੈਨੂੰ ਛੱਡ ਕੇ ਮੈਂ ਤੇਰੇ ਪੇਕੇ ਦੇ ਘਰ ਸਾਰੇ ਸ਼ਾਂਤੀ ਹੋ ਜੇ, ਸਾਰੇ ਸੁਖੀ ਵਸਣ, ਤੂੰ ਵੀ ਜਾ ਕੇ ਸੁਖੀ ਵਸ ਉੱਥੇ ਜਾ ਕੇ।
ਇਹੋ ਤੇ ਚਾਹੁੰਦੇ ਜੇ ਤੁਸੀਂ, ਸਾਰਾ ਟੱਬਰ ਹੀ ਹਾਂ ਗੱਲ ਚਾਹੁੰਦੇ ਜੇ।
ਚਾਹੁੰਦੇ ਸਾਰੇ ਚਾਹੁੰਦੇ ਆ, ਤੇਰੀ ਆਦਤਾਂ ਤੇ ਚਾਹੁੰਦੇ ਆ।
ਆਹੋ ਮੈਂ ਕਹਿੰਦੀ ਹਾਂ ਜਿਹੜੇ ਜਿਹੜੇ ਛਾਲਾਂ ਮਾਰਦੇ ਜੇ ਨਾ, ਉਹਨਾਂ ਮਾਵਾਂ ਧੀਆਂ ਵੇਖੀ ਕਿਤੇ ਚਟਣੀ ਬਣਾਇਆ ਕਰਨੀ ਤੁਹਾਡੀ, ਵੇਖੀ ਸਹੀ।
ਚਟਨੀ ਬਣਾਇਆ ਕਰਨੀ ਆ,
ਹਾਂ ਆ ਮੇਰੇ ਤੇ ਮੱਥੇ ਨਾ ਲੱਗਣ ਦੋਵੇਂ ਮਾਵਾਂ ਧੀਆਂ ਤੇ ਚੰਗੀ ਗੱਲ ਵਾ। ਆਉਣਗੀ ਨਾ ਦੀ ਮਾਂ ਆਊਗੀ, ਮੈਂ ਤੋਰਨੀਆਂ ਦੋਵੇਂ ਤੋਰਨੀਆਂ ਉਹਦੇ ਨਾਲ, ਮੈਂ ਇੱਥੇ ਨਹੀਂ ਰੱਖਣੀਆਂ, ਉੱਥੇ ਰਹਿਣਗੀਆਂ ਜਾ ਕੇ ਸਗਾਤਾਂ।
ਕਰਕੇ ਵੇਖੀ ਭਲਾ ਗੱਲ ਕੋਈ ਤੂੰ। ਹੱਦ ਹੋ ਗਈ ਇਹਦੇ ਵਾਲੀ। ਉਹ ਲੋਕੀ ਕਿਤੇ ਖੁਸ਼ੀ ਮਨਾਉਂਦੇ ਆ, ਚਾਅ ਚੜਦਾ ਲੋਕਾਂ ਨੂੰ ਵੀ ਸਾਡੇ ਘਰ ਜੀ ਆਇਆ ਵਾ। ਰੋਣ ਬਹਿ ਗਈ ਕਿਤੇ। ਲੈ ਬਈ ਦਲਜੀਤ ਦੇ ਮੰਮੀ ਡੈਡੀ ਨੂੰ ਫੋਨ ਕਰ ਹੀ ਦਿੰਦਾ ਵਾ। ਸਤਿ ਸ਼੍ਰੀ ਅਕਾਲ ਭਾਜੀ, ਵਧਾਈਆਂ ਨੇ ਭਾਈ ਤੁਹਾਨੂੰ, ਗੁੜੀ ਆ ਗਈ ਜੇ। ਹਾਂਜੀ ਹਾਂਜੀ, ਅੱਛਾ ਅੱਛਾ, ਕਰਤਾ ਸੀ ਨੇ ਫੋਨ ਤੁਹਾਨੂੰ? ਚਲੋ ਠੀਕ ਆ। ਉਹਨਾਂ ਹੁਣ ਨਾ ਇਹਨੇ ਇੱਥੇ ਘਰੇ ਆ ਜਾਣਾ ਵਾ, ਤੇ ਤੁਸੀਂ ਹਸਪਤਾਲ ਨਾ ਜਾਓ, ਘਰੇ ਆ ਜਾਓ ਫਿਰ। ਹਾਂਜੀ ਹਾਂਜੀ, ਸ਼ੁਕਰ ਆ ਪਰਮਾਤਮਾ ਜੀ। ਹਾਂਜੀ ਹਾਂਜੀ, ਚਲੋ ਅੱਗੇ ਬੂਟਾ ਲੱਗਾ ਘਰ। ਹਾਂਜੀ ਹਾਂਜੀ, ਚਲੋ ਆ ਜਾਓ, ਕੋਈ ਨਹੀਂ, ਸਾਂਭ ਆਓ ਕੰਮ ਤੁਸੀਂ। ਠੀਕ ਹੈ ਠੀਕ ਹੈ ਭਾਜੀ, ਭੈਣ ਜੀ ਨੂੰ ਵਧਾਈ ਦੇ ਦੇ ਨਾਲ। ਠੀਕ ਹੈ ਠੀਕ ਹੈ ਜੀ, ਓਕੇ। ਚਲੋ ਇਹਨਾਂ ਨੂੰ ਵੀ ਚਾਅ ਹੋਣਾ।
ਚੰਗਾ ਭਾਈ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਲੈ ਜੀਵਨ, ਮਹਾਰਾਜ ਨੇ ਧੀ ਦੇਤੀ ਆ।
ਧੀ ਦੇਤੀ ਆ।
ਹਾਂ,
ਚੱਲ ਕੋਈ ਨੀ, ਓਦਾਂ ਦਲਜੀਤ ਠੀਕ ਤੇ ਹੈਗੀ ਆ ਨਾ?
ਠੀਕ ਠਾਕ ਕਹਿਣ ਦੇ, ਬੜਾ ਵਧੀਆ ਸਭ ਕੁਛ।
ਚੱਲ ਸ਼ੁਕਰ ਆ ਮਾਲਕਾ, ਮੇਰੀ ਧੀ ਤੇ ਠੀਕ ਠਾਕ ਵਾ ਨਾ। ਪਰ ਨਾ ਮਨਜਿੰਦਰ, ਆਹ ਗੱਲ ਸੁਣ ਕੇ ਨਾ ਮੇਰਾ ਰੂਹ ਹੀ ਕੰਬ ਗਿਆ ਵਾ।
ਹੈਂ,
ਪਤਾ ਕੀ ਗੱਲ ਆ,
ਮੇਰੀ ਗੱਲ ਸੁਣ, ਧੀਆਂ ਮਾੜੀਆਂ ਵਾ ਕਮਲੀਏ?
ਧੀਆਂ ਮਾੜੀਆਂ ਨਹੀਂ ਹੁੰਦੀਆਂ, ਪਰ ਉਹਦੀ ਸੱਸ ਨੇ ਪਤਾ ਨਹੀਂ ਹੁਣ ਕੀ ਕਰਨਾ ਵਾ।
ਹੈਂ,
ਮੈਂ ਤੇ ਹੱਥ ਜੋੜਦੀ ਸੀ ਵੀ ਬਾਬਾ ਮੇਰੀ ਧੀ ਨੂੰ ਪੁੱਤ ਦੇ ਦੇ ਤੇ ਮੇਰੀ ਧੀ ਦੇ ਪੈਰ ਲੱਗ ਜਾਣਗੇ।
ਮੇਰੀ ਗੱਲ ਸੁਣ ਪਹਿਲੋਂ, ਉਹ ਨਿੱਕੇ ਨਿੱਕੇ ਬੱਚੇ ਕਿਹਨੂੰ ਨੀ ਚੰਗੇ? ਉਹ ਤੇ ਬੰਦਾ ਬੜਾ ਨਿਰਦਈ ਹੋਏ ਉਹਨੂੰ ਨੀ ਚੰਗੇ ਲੱਗਦੇ। ਹੈਂ,
ਮੇਰੀ ਗੱਲ ਸੁਣੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ।
ਕੁੜੀ ਆ ਮੁੰਡਾ ਵਾ, ਅੱਜ ਫਰਕ ਕਾਹਦਾ ਵਾ? ਤੂੰ ਵੱਧ ਹੀ ਟੈਨਸ਼ਨ ਲੈਣ ਡਈ ਆ। ਭਾਜੀ ਕਿੰਨੇ ਖੁਸ਼ ਸੀ, ਹੈਂ, ਕਹਿੰਦੇ ਚੱਲ ਸ਼ੁਕਰ ਆ ਮਹਾਰਾਜ ਨੇ ਚਲ ਧੀ ਦੇਤੀ ਆ, ਅਸੀਂ ਤੇ ਕੋਈ ਫਰਕ ਸਮਝਦੇ ਨਹੀਂ।
ਮੈਂ ਤੇ ਖੁਸ਼,
ਵਿਚਾਰਾ ਇੰਨਾ ਖੁਸ਼ ਵਾ ਵੀ ਲੋੜ ਤੋਂ ਵੱਧ।
ਭਾਜੀ ਖੁਸ਼ ਸੀਗੇ?
ਆਹੋ,
ਚਲੋ ਫੇਰ ਤੇ ਠੀਕ ਵਾ ਜੇ ਭਾਜੀ ਖੁਸ਼ ਆ, ਪਰ ਦੀ ਸੱਸ ਨੇ ਪੁਆੜਾ ਪਾਉਣਾ ਜੇ।
ਉਹ ਨਹੀਂ ਪਾਉਂਦੀ ਸੱਸ ਦੀ ਪੁਆੜੇ, ਮੇਰੀ ਗੱਲ ਸੁਣ, ਤੂੰ ਗੱਲ ਨਹੀਂ ਸਮਝਦੀ। ਜਦੋਂ ਬੱਚਾ ਆ ਗਿਆ ਨਾ ਘਰ, ਇੱਕ ਦਿਨ ਦੋ ਦਿਨ, ਹੁਣ ਚਲੋ ਥੋੜਾ ਬਹੁਤਾ ਅੱਜ ਕੱਲ ਲੋਕੀ ਮੂੰਹ ਮੱਥਾ ਵੱਟਦੇ ਵੱਟਦੇ ਆ, ਠੀਕ ਨੀ?
ਪਰ ਹੁਣ ਕਹਿੰਦੇ ਕੀ ਅਸੀਂ ਹਸਪੀਟਲ ਜਾਈਏ ਕਿ ਜਾਂ ਘਰ ਚਲ ਜਾਈਏ ਉਹਨਾਂ ਦੇ?
ਨਹੀਂ ਕਹਿੰਦਾ ਤੁਸੀਂ ਸਿੱਧੇ ਘਰੇ ਆ ਜੇ ਹੁਣ।
ਚੱਲ ਇਦਾਂ ਕਰਦੇ ਆ ਫਿਰ ਨਾ ਬੱਸ ਲੈ ਲੈਨੇ ਇਹਨਾਂ ਦੇ ਪਿੰਡ ਦੀ, ਉੱਥੇ ਚਲ ਜਾਂਦੇ ਆ।
ਹੈਂ?
ਬੱਸ ਵੀ ਆਉਣ ਵਾਲੀ ਆ ਬਸ।
ਮੈਂ ਕਹਿਣ ਡਿਆ ਵਾਂ ਇੱਥੋਂ ਘਰ ਨੂੰ ਚੱਲ ਜੀਏ ਤੇ ਉੱਥੋਂ ਕਿਤਾ ਮੋਟਰਸਾਈਕਲ ਸਕੂਟਰੀ ਲੈ ਲਈਏ।
ਹਾਂ।
ਦੋ ਮਿੰਟ ਹੈਂ ਤੇ ਜੇ ਉੱਥੇ ਵੱਧ ਘੱਟ ਕਰੀ ਜੇ ਮੈਨੂੰ ਸ਼ਾਮਾਂ ਨੂੰ ਆਉਣਾ ਪਿਆ ਤੇ ਆਪਣੇ ਧਾਰਾ ਧੁਰਾ ਤੇ ਕੱਢ ਲਾਂਗੇ।
ਨਹੀਂ ਨਹੀਂ ਨਹੀਂ, ਹੁਣ ਤਾਂ ਆਪਾਂ ਅੱਡੇ ਤੇ ਖਲੋਤੇ ਹੀ ਆ। ਉਹ ਨਹੀਂ ਨਹੀਂ, ਇਹ ਬੱਸ ਆਉਣ ਵਾਲੀ ਆ। ਮੇਰੀ ਗੱਲ ਸੁਣੋ, ਹੁਣ ਨਾ ਚੁੱਪ ਕਰਕੇ ਬੱਸੇ ਬਈਏ ਤੇ ਘਰ ਚਲ ਜਾਈਏ, ਫਿਰ ਨਾ ਘਰੇ ਆ ਹੀ ਜਾਣਾ ਵਾ।
ਹਾਂ? ਆਹੋ ਚੱਲ ਫਿਰ ਇਸ ਤਰ੍ਹਾਂ ਕਰ ਲੈਂਦੇ ਆ।
ਆ ਬਸ ਬੱਸ ਆਉਣੀ ਵਾਲੀ ਆ।
ਓਏ ਆ ਬੱਸ ਤੇ ਆਈ ਨਹੀਂ ਆ। ਚੱਲ ਫਿਰ ਇਸ ਤਰ੍ਹਾਂ ਹੀ ਕਰ ਹੈਂ
ਆਓ ਆ ਗਈ ਜੇ ਬੱਸ। ਆ ਚਲੋ ਬਈਏ ਫਿਰ।
ਚੱਲ ਫਿਰ।
ਹਾਏ ਰੱਬਾ ਮੇਰਿਆ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਇੱਕ ਤੇ ਆਹ ਖਬਰ ਸੁਣ ਕੇ ਨਾ ਤੇ ਮੇਰੇ ਤੇ ਹੱਥਾਂ ਪੈਰਾਂ 'ਚ ਜਾਨ ਹੀ ਮੁੱਕ ਗਈ ਆ, ਤੇ ਦੂਜੇ ਉਹ ਵੀ ਦੋਵੇਂ ਜੋੜੇ ਚੁੜੀ- ਤੁਰੀ ਆਉਂਦੀ ਹੋਣੀ ਆ, ਉਧਰ ਉਹ ਵੀ ਤੁਰੇ ਆਉਂਦੇ ਹੋਣੇ ਹਸਪੀਟਲ ਵਾਲੇ ਵੀ। ਸਿਖਰ ਦੁਪਹਿਰ ਲੱਗੀ ਆ, ਅਗਲੇ ਨੇ ਕਹਿਣਾ ਵੀ ਲੰਗਰ ਪਾਣੀ ਪੱਕਿਆ ਹੋਏ ਜਾਂਦਿਆਂ ਨੂੰ ਤੇ ਅਸੀਂ ਆਰਾਮ ਨਾਲ ਖਾ ਕੇ ਤੇ ਪੈ ਜਾਈਏ। ਅੱਗੇ ਤਾਂ ਰਸੋਈ 'ਚ ਵੜ ਜਾਂਦੀ ਹੁੰਦੀ ਸੀਗੀ, ਹੁਣ ਤੇ ਉਹਨੇ ਵੀ ਕਹਿਣਾ ਕਿ ਮੈਂ ਸਵਾ ਮਹੀਨਾ ਕਰਨਾ ਬੈੱਡ ਤੇ ਚੜ ਕੇ। ਆਹ ਸਵਾ ਸਵਾ ਮਹੀਨੇ ਵਾਲੇ ਗੱਲਾਂ ਗਈਆਂ ਹੁਣ। ਅਬਲ ਤੇ ਮੈਂ ਕੋਸ਼ਿਸ਼ ਕਰਨੀ ਆ ਵੀ ਇਹਨੂੰ ਨਾਲ ਹੀ ਤੋਰਾਂ ਮਾਂ ਦੇ, ਪਰ ਜਿੱਥੋਂ ਤੱਕ ਗੁਰਜਿੰਦਰ ਦਾ ਖਿਆਲ ਵਾ ਨਾ, ਉਹਨੇ ਨੀ ਘਰੋਂ ਨਿਕਲਣ ਦੇਣਾ ਇਹਨੂੰ। ਉਹ ਤੇ ਮੇਰੇ ਗਲ ਪੈ ਪੈ ਜਾਣ ਡਿਆ ਸੀਗਾ, ਲక్ష్ਮੀ ਆਉਣ ਡਈ ਆ ਘਰ, ਮੈਂ ਤੇ ਨੀ ਘਰੋਂ ਜਾਣ ਦੇਣਾ ਨਿਆਣਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਰਾਂ ਤੇ ਕਰਾਂ ਕੀ। ਲੰਗਰ ਪਾਣੀ ਮੇਰੇ ਕੋਲ ਨਹੀਂ ਪੱਕਦਾ, ਗੁੜੇ ਗੁੜੇ ਗਰਮੀ ਆ, ਸਿਆਪਾ ਉਤਰਾ। ਜੇ ਬੰਦਾ ਮਨ ਖੁਸ਼ ਹੋਏ ਨਾ ਤੇ ਕੰਮ ਕਰਦਿਆਂ ਵੀ ਨੀ ਭਾਰ, ਬੰਦਾ ਉੱਡਿਆ ਹੀ ਫਿਰਦਾ ਉਹ ਕੰਮ ਕਰਦਾ। ਮੇਰੇ ਕੋਲ ਨਹੀਂ ਹੋਣਾ ਕੰਮ ਕੋਈ ਵੀ। ਨਾਲੇ ਇਹਦੀ ਮਾਂ ਕਿਹੜੀ ਨਿੱਕੀ ਆ, ਜੇ ਆਉਣ ਡਈ ਆ ਰੱਖੂਗੀ ਨੂੰ ਚਾਰ ਦਿਨ ਤੇ ਕਹੂੰਗੀ ਪਕਾ ਰੋਟੀ ਪਾਣੀ ਤੇ ਖਵਾ, ਕਰ ਆਪਣੀ ਧੀ ਦੀ ਸੇਵਾ, ਨਾਲੇ ਤੈਨੂੰ ਪਤਾ ਲੱਗੇ ਤੇ ਨਾਲੇ ਉਹਨੂੰ ਪਤਾ ਲੱਗੇ। ਮੈਂ ਤੇ ਨਾ ਬਸ ਏਸੀ ਚਲਾ ਕੇ ਤੇ ਚੁੰਨੀ ਬੰਨ ਕੇ ਸਿਰ ਤੇ ਤੇ ਲੱਗੀ ਲੰਮੇ ਪੈਣ, ਜਿਹੜਾ ਮਰਜ਼ੀ ਆਏ ਜਿਹੜਾ ਮਰਜ਼ੀ ਜਾਏ, ਮੈਂ ਤੇ ਨਹੀਂ ਪਰਵਾਹ ਕਰਨੀ ਕਿਸੇ ਦੀ ਵੀ। ਇਹਨਾਂ ਤੇ ਪਾਇਆ ਗੰਦ, ਇਹਨਾਂ ਕਿਹੜਾ ਬੰਦੇ ਨੂੰ ਬੰਦਾ ਸਮਝਣਾ। ਏਦਾਂ ਹੀ ਕਰਨਾ ਮੈਂ, ਕਿਸੇ ਦੀ ਗੱਲ ਨਹੀਂ ਮੰਨਣੀ। ਮੇਰੀ ਨੀ ਨਾ ਕੋਈ ਮੰਨਦਾ, ਮੈਂ ਵੀ ਨੀ ਇਹਨਾਂ ਦੀ ਮੰਨਣੀ। ਲੈ ਆਉਣ ਕੰਮ ਵਾਲੀ ਰੱਖ ਲੈਣ, ਪਤਾ ਸੀਗਾ ਕਿ ਨਿਆਣਾ ਹੋਣ ਵਾਲਾ ਵਾ, ਨਹੀਂ ਰੱਖਣੀ ਕੰਮ ਵਾਲੀ ਨਾ ਤਾਂ ਮਾਂ ਨੂੰ ਰੱਖ ਲੈ, ਉਹ ਸੇਵਾ ਪਾਣੀ ਕਰਦੇ ਇਹਦੀ। ਮੈਂ ਤਾਂ ਬਸ ਹੁਣ ਪੈ ਚਲੇ, ਜਿਹੜਾ ਮਰਜ਼ੀ ਆਏ, ਨਾ ਮੈਂ ਕਿਸੇ ਨੂੰ ਪਾਣੀ ਘੁੱਟ ਪੁੱਛਣਾ, ਨਾ ਮੈਂ ਕਿਸੇ ਨੂੰ ਰੋਟੀ ਪਾਣੀ ਪੁੱਛਣਾ, ਮੇਰੇ ਕੋਲ ਨਹੀਂ ਹੁੰਦਾ, ਮਰ ਜਾ ਮੈਂ।
ਚੱਲ ਯਾਰ, ਦੋ ਡੱਬੇ ਲਾਇਆ ਦੋ ਦੋ ਕਿਲੋ ਵਾਲੇ। ਗਰਮੀ ਬੜੀ ਆ ਨਾ ਇੱਕ, ਬਾਅਦ ਚ ਹੌਲੀ ਹੌਲੀ ਲਾਇਆ ਕਰਾਂਗੇ। ਮੰਮੀ ਜਾ ਕੇ ਦਵਾਂ।
ਮੰਮੀ, ਉਹ ਤੁਸੀਂ ਸੁੱਤੇ ਜੇ, ਮੈਂ ਡੱਬੇ ਲੈ ਕੇ ਆਇਆ ਵਾਂ, ਆ ਵੇਖ ਲਓ।
ਉੱਥੇ ਅੱਗ ਲਾ ਡੱਬਿਆਂ ਨੂੰ।
ਇਹ ਇੱਕ ਨਾ ਗੁਲਾਬ ਜਾਮੁਨ ਤੇ ਇੱਕ ਬਰਫੀ ਜੇ, ਠੀਕ ਆ? ਤੇ ਰੱਖ ਲਓ ਲਾਗੇ, ਤੇ ਆਉਣ ਵਾਲੇ ਹੋਣੇ ਸਾਰੇ ਜਾਣੇ।
ਆ ਮੇਰੇ ਸਰਾਣੇ ਰੱਖ, ਮੈਂ ਚੁੱਕ ਕੇ ਰੂੜੀ ਸੁੱਟ ਬਣੀ। ਹੋਰ ਪਖੰਡ ਕਰਦੇ ਫਿਰਦੇ ਰਲ ਮਿਲ ਕੇ।
ਤੇ ਸਿਰ ਕੋ ਬੰਨ ਲਿਆ ਵਾ?
ਮੈਂ ਠੀਕ ਨਹੀਂ ਆ, ਮੇਰਾ ਸਿਰ ਨਾ ਖਾ ਹੋਰ ਚੰਗਾ। ਆ ਚੁੱਕ ਲੈ ਇੱਥੋਂ।
ਉਹ ਮੇਰੀ ਸੁਣ ਲੈ ਮੰਮੀ ਗੱਲ, ਉੱਠ ਕੇ ਤੇ ਪਕੌੜੇ ਪਕੌੜੇ ਬਣਾ, ਠੀਕ ਆ ਨਾ? ਆਉਣ ਵਾਲੇ ਹੋਣੇ ਸਾਰੇ ਜਾਣੇ।
ਵੇ ਕੀ ਆਖਿਆ, ਪਕੌੜੇ ਬਣਾਵਾਂ?
ਉਹ ਭਾਬੀ ਦੇ ਮੰਮੀ ਡੈਡੀ ਵੀ ਆਉਣ ਵਾਲੇ ਆ।
ਆਉਣ ਵਾਲੇ ਤੇ ਹੋਟਲ ਹਾਟਲ 'ਚ ਖੜੋ ਭਾਬੀ ਦੇ ਮੰਮੀ ਡੈਡੀ ਨੂੰ, ਤੇ ਨਾਲੇ ਬਿਠਾ ਲਓ ਭਾਬੀ ਨੂੰ, ਨਾਲੇ ਬਿਠਾ ਲਓ ਵੀਰ ਨੂੰ।
ਹੋਟਲ ਹਾਟਲ 'ਚ ਖੜੋ। ਉਹ ਚਾਹ ਤੇ ਬਣਾ ਲੈਣੀ ਉੱਠ ਕੇ, ਗਰਮ ਕਰ ਕਰ ਦਈ ਜਾਇਓ ਮੁੜ ਕੇ ਸਾਰਿਆਂ ਨੂੰ, ਠੀਕ ਆ? ਠੰਡਾ ਹੀ ਲੈ ਮੈਂ ਰੱਖਤਾ ਕੋਲਡ ਡਰਿੰਕ ਉਹਦੇ ਵਿੱਚ ਫਰਿੱਜ 'ਚ।
ਵੇ ਵਿਆਹ ਨਹੀਂ ਰਚਿਆ, ਠੀਕ ਵਾ ਨਾ? ਤੇ ਨਾਲੇ ਪੁੱਤ ਜੰਮ ਕੇ ਨੀ ਘਰ ਆਉਂਦੀ ਜਿਹੜਾ ਇੰਨਾ ਭੱਜੇ ਫੈਂਡੇ ਸ਼ਦਾਈਆਂ ਵਾਂਗੂ।
ਤੇ ਮਾਰ ਦੇਣਾ ਫਿਰ ਜੇ ਨਹੀਂ ਪੁੱਛ ਜੰਮਿਆ ਤੇ ਹੁਣ।
ਆ ਚੁੱਕ ਲੈ ਮੇਰੇ ਪਲੱਸਰਾਣੇ ਚੁੱਕ, ਆ ਚੁੱਕ ਲੈ, ਦੇ ਦੇ ਜਿਹਨੂੰ ਦੇਣੇ ਆ ਨਾ, ਅਨਾਉਂਸਮੈਂਟ ਕਰ ਲਓ ਗੁਰਦੁਆਰੇ।
ਚੁੱਕ ਲਾ ਲਾਗੋਂ, ਕੋਈ ਨਹੀਂ, ਆਪੇ ਮੈਂ ਦੇ ਲੂੰ ਜਿਹਨੂੰ ਦੇਣੇ ਹੋਣਗੇ। ਹੱਦ ਹੋ ਗਈ ਆ। ਉਹ ਨਾਲੇ ਮੰਮੀ, ਆਉਣਾ ਤਾਂ ਤੇਲ ਨਹੀਂ ਚੋਣਾ ਉਹਨਾਂ ਦੇ।
ਵੇ ਕਾਹਦਾ ਤੇਲ ਚੋਣਾ ਵਾ? ਤੇਲ ਨਹੀਂ ਚੋਣਾ, ਕਿੱਡੇ ਸਗਨ ਵਿਹਾਰ ਕਰਨੇ ਇਹਨਾਂ ਨੇ, ਹੈ? ਓਦਾਂ ਤੈਨੂੰ ਅਕਲ ਧੇਲੇ ਦੀ ਦੀਆਂ ਆਹ ਚੀਜ਼ਾਂ ਦਾ ਤੈਨੂੰ ਬੜਾ ਪਤਾ ਵਾ, ਤੇਲ ਚੋਣਾ ਵਾ। ਜਾ ਜਾ ਕੇ ਫੜ ਸ਼ੀਸ਼ੀ ਤੇਲ ਵਾਲੀ, ਕੈਨ ਫੜ ਲਾ ਤੇ ਜਾ ਕੇ ਖਲੋ ਜਾ ਉੱਥੇ ਗੇਟ 'ਚ।
ਉਹ ਕੋਈ ਗੱਲ ਨਹੀਂ, ਚਲੋ ਆਪੇ ਤੇਲ ਮੈਂ ਐਵੇਂ ਹੀ।
ਜਾ ਜਾ ਚੋ ਜਾ ਕੇ, ਸਿਰ ਨਾ ਖਾ ਮੇਰਾ ਚੰਗਾ। ਹੋਰ ਆ ਗਿਆ ਸਿਰ ਤੇ ਚੜ ਗਿਆ ਆਣ ਕੇ, ਕਿੱਡੇ ਡੱਬੇ ਲੈ ਕੇ ਆਇਆ ਵੇ, ਪਿਓ ਨਾਲੋਂ ਵੱਧ ਕਿਤੇ ਇਹਨੂੰ ਚਾਅ ਵਾ। ਮੈਨੂੰ ਨੀ ਸਮਝ ਆਉਂਦੀ, ਪਤਾ ਨੀ ਕੀ ਜਿੰਸ ਆਉਂਦੀ ਘਰ ਦੇ ਵਿੱਚ ਜਿਹੜਾ ਉੱਡੀ ਫਿਰਦਾ ਸਾਰਾ ਟੱਬਰ, ਕਿਤੇ ਸ਼ਰਮ ਨਾ ਹਜਾ ਇਹਨਾਂ ਨੂੰ। ਕੁੜੀ ਜੰਮ ਕੇ ਆਉਂਦੀ, ਕੁੜੀ ਜੰਮ ਕੇ, ਇਹ ਨੀ ਪਤਾ ਵੀ ਸੋਗ ਮਨਾਈਏ ਅਸੀਂ ਕਿਤੇ ਨਾ। ਉਹ ਕਹਿੰਦੇ ਪਤਾ ਨੀ ਕਿਹੜਾ ਅਰਸ਼ਾਂ ਦਾ ਤਾਰਾ ਆਉਣ ਡਿਆ ਘਰ ਵਿੱਚ। ਫੁੱਲ ਵਿਛਾ ਦੋ ਰਾਵਾਂ ਵਿੱਚ, ਡੱਬੇ ਵੰਡ ਦੋ, ਤੇਲ ਚੋਲੋ। ਤੇਲ ਚੋਂਦੀ ਤੇਰੀ ਮਾਂ, ਠਹਿਰ ਸਹੀ ਜਰਾ ਤੂੰ। ਆਹ ਡੱਬੇ ਚੁੱਕ ਕੇ ਲੈ, ਮੇਰਾ ਜੀ ਕਰਦਾ ਰੂੜੀ ਤੇ ਸੁੱਟ ਕੇ ਆਵਾਂ ਇਹਨਾਂ ਨੂੰ ਕਿਤੇ ਮੈਂ। ਪਤਾ ਨੀ ਕੀ ਹੋ ਗਿਆ ਇਹਨਾਂ ਸਾਰਿਆਂ ਨੂੰ ਕਿਤੇ। ਇੱਕ ਤੇ ਮੇਰਾ ਸਿਰ ਪੱਟ ਡਿਆ ਵਾ, ਉੱਤੋਂ ਹੋਰ ਕੋਈ ਨਾ ਕੋਈ ਤੀਲੀ ਲਾ ਜਾਂਦੇ ਆ। ਦਫਾ ਹੋਵੋ ਕਿਤੇ, ਫੇਰ ਛੇੜ ਜਾਂਦੇ ਮੈਨੂੰ।